ਜਦੋਂ ਇਹਦੇ ਕੰਮ ਕਰਦੇ ਸਮੇਂ ਸੱਟ ਲੱਗ ਗਈ ਤਾਂ ਉਹਨਾਂ ਨੇ ਵੀ, ਇਹ ਵੀਰ ਕਹਿੰਦਾ ਮੈਨੂੰ ਛੱਡਤਾ। ਇੱਕ ਮਹੀਨੇ ਤੋਂ ਜਗਰਾਜ ਵੀਰ ਦੇ ਨਾਲ ਹੀ ਰਹਿ ਰਿਹਾ ਇਹ ਬੰਦਾ, ਜਿਹੜਾ ਕਿ ਆਪਣੇ ਆਪ ਨੂੰ ਖਤਮ ਕਰਨ ਵਾਸਤੇ ਸੋਚ ਰਿਹਾ ਸੀ। ਮਰਨ ਦੇ ਲਈ ਛੱਡ ਵੀ ਦਿੱਤਾ ਗਿਆ ਸੀ ਪੁਰਾਣੇ ਮਾਲਕਾਂ ਵੱਲੋਂ।
क्या बताया उन लोगों ने, प्रीतम बाजी ने घर में जाके क्या पता है राज कहाँ गया कहाँ नहीं पता है कुछ भी नहीं। सिर्फ राज गायब हो गया, वो सबके लिए गायब हो गया।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।
ਪਤਾ ਨਹੀਂ ਕਿਹੜੇ ਮੋੜ ਤੇ ਕਿੱਥੇ ਕਿਵੇਂ ਕਿਹਦੇ ਨਾਲ ਟੱਕਰੇ ਹੋ ਜਾਂਦੇ ਆ, ਜ਼ਿੰਦਗੀਆਂ ਸਾਡੀਆਂ ਕਿਵੇਂ ਇੱਕ ਦੂਸਰੇ ਨਾਲ ਜੁੜ ਜਾਂਦੀਆਂ। ਜਿਹਨੂੰ ਅਸੀਂ ਜ਼ਿੰਦਗੀ 'ਚ ਕਦੇ ਦੇਖਿਆ ਵੀ ਨਹੀਂ ਹੁੰਦਾ, ਜਿਹਦੇ ਬਾਰੇ ਕਦੇ ਸੁਣਿਆ ਵੀ ਨਹੀਂ ਹੁੰਦਾ, ਉਹ ਵੀ ਸਾਡੀ ਜ਼ਿੰਦਗੀ ਬਣ ਜਾਂਦਾ ਕਦੇ। ਤੇ ਅੱਜ ਜਗਰਾਜ ਸਿੰਘ ਬਾਈ ਦੌਧਰ ਪਿੰਡ ਤੋਂ ਆ ਵੈਸੇ, ਤੇ ਇਹ ਕਾਨਪੁਰ ਤੋਂ,
मार
ਨਹੀਂ, ਨਾਗਪੁਰ ਤੋਂ ਹੀ, ਮਹਾਰਾਸ਼ਟਰ ਦਾ ਰਹਿਣ।
ਨਾਗਪੁਰ ਤੋਂ, ਮਹਾਰਾਸ਼ਟਰ ਤੋਂ, ਨਾਗਪੁਰ ਤੋਂ ਲੈ ਕੇ ਆਇਆ ਬਾਈ। ਬਾਈ ਟਰੱਕ ਡਰਾਈਵਰ ਆ, ਟਰੱਕ ਚਲਾਉਂਦਾ, ਬੇਟਾ ਇਹਨਾਂ ਦਾ ਉਹ ਵੀ ਟਰੱਕ ਚਲਾਉਂਦਾ। ਇਹਨਾਂ ਨੂੰ ਉੱਥੇ ਕਿਤੇ ਢਾਬੇ ਤੇ ਇਹ ਵੀਰ ਮਿਲਿਆ। ਇਹ ਵੀ ਸਾਰੀ ਜ਼ਿੰਦਗੀ ਟਰੱਕਾਂ ਵਾਲਿਆਂ ਦੇ ਨਾਲ ਹੀ ਨਹੀਂ ਕੱਢੀ ਇਹਨੇ ਵੀ। ਉਹ ਵੀ ਪੰਜਾਬੀ ਭਰਾ ਸੀ ਜਿਨ੍ਹਾਂ ਦੇ ਨਾਲ ਟਰੱਕ ਚਲਾਉਂਦਾ ਸੀਗਾ। ਤੇ ਜਦੋਂ ਇਹਦੇ ਕੰਮ ਕਰਦੇ ਸਮੇਂ ਸੱਟ ਲੱਗ ਗਈ ਤਾਂ ਉਹਨਾਂ ਨੇ ਵੀ, ਇਹ ਵੀਰ ਕਹਿੰਦਾ ਮੈਨੂੰ ਛੱਡਤਾ। ਵੀ ਪਹਿਲਾਂ ਮੈਂ ਉਹਨਾਂ ਨਾਲ ਪੰਦਰਾਂ ਸਾਲ ਕੰਮ ਕੀਤਾ, ਕੋਈ ਪੈਸਾ ਨਹੀਂ ਸੀ ਲੈਂਦਾ, ਜੋ ਵੀ ਸੀ ਉਹ ਪਰਿਵਾਰ ਸੀ ਮੇਰਾ, ਕਿਉਂਕਿ ਇਹ ਬਚਪਨ ਤੋਂ ਹੀ ਮਤਲਬ ਇੱਕ ਮਾਂ-ਬਾਪ ਹੈ ਨਹੀਂ ਸੀਗਾ, ਯਤੀਮ ਸੀਗਾ, ਇਦਾਂ ਹੀ ਜਨਮ ਤੋਂ ਪਲਿਆ ਔਖਾ ਸੌਖਾ ਕਿਸੇ ਤਰੀਕੇ।
ਮਸ਼ਹੂਰ ਹੈ ਜੀ ਮਾਂ ਬਾਪ।
ਉਹਨਾਂ ਨੂੰ ਮਾਂ-ਬਾਪ ਬਣਾ ਲਿਆ ਸੀਗਾ। ਉਹਨਾਂ ਨੇ ਜਦੋਂ ਇਹਨੂੰ ਦੁੱਖ ਦਾ ਸਮਾਂ ਜਾਂ ਤਕਲੀਫ ਹੋਈ ਤਾਂ ਉਹਨਾਂ ਨੇ ਵੀ ਛੱਡਤਾ। ਤੇ ਅੱਗੋਂ ਮਹਾਰਾਜ ਨੇ, ਉਹ ਅੱਲਾ, ਉਹ ਰਾਮ, ਉਹ waheguru, ਉਹ ਭਗਵਾਨ ਡਿਊਟੀਆਂ ਲਾ ਕੇ ਭੇਜਦੇ ਨੇ ਇਨਸਾਨ ਦੀਆਂ। ਜਗਰਾਜ ਵੀਰੇ ਨੂੰ ਇਸ ਵੀਰ ਦੇ ਨਾਲ ਮਿਲਾਇਆ। ਇੱਕ ਮਹੀਨੇ ਤੋਂ ਜਗਰਾਜ ਵੀਰ ਦੇ ਨਾਲ ਹੀ ਰਹਿ ਰਿਹਾ ਇਹ ਬੰਦਾ, ਜਿਹੜਾ ਕਿ ਆਪਣੇ ਆਪ ਨੂੰ ਖਤਮ ਕਰਨ ਵਾਸਤੇ ਸੋਚ ਰਿਹਾ ਸੀ ਤੇ ਜਿਹਨੂੰ ਮਰਨ ਦੇ ਲਈ ਛੱਡ ਵੀ ਦਿੱਤਾ ਗਿਆ ਸੀ ਪੁਰਾਣੇ ਮਾਲਕਾਂ ਵੱਲੋਂ। ਤੇ ਉਹ ਅੱਜ ਇੱਥੇ supneya da ghar ਪਹੁੰਚਿਆ। ਇੱਕ ਉਮੀਦ ਤੇ ਇੱਕ ਆਸ ਲੈ ਕੇ ਜਗਰਾਜ ਵੀਰ ਲੈ ਕੇ ਆਇਆ ਵੀਰ ਨੂੰ। ਇੱਕ ਤਾਂ ਬੇਨਤੀ ਹੈ, ਜੇ ਕੋਈ ਇਹਨਾਂ ਨੂੰ ਪਹਿਚਾਣਦਾ ਤਾਂ ਉਹ ਵੀ ਜ਼ਰੂਰ ਸੰਪਰਕ ਕਰਿਓ। ਇਹ ਕਹਿੰਦਾ ਮੈਨੂੰ ਯਾਦ ਨਹੀਂ ਜ਼ਿਆਦਾ ਕੁਛ, ਸੱਟ ਲੱਗਣ ਨਾਲ ਸਿਰ ਦੇ ਵਿੱਚ ਪਿਛਲੀ ਬੈਕਗ੍ਰਾਉਂਡ ਤਾਂ ਕੋਈ ਵੀ ਯਾਦ ਨਹੀਂ, ਪਰਿਵਾਰ ਦਾ, ਮਾਂ-ਬਾਪ ਦਾ, ਭੈਣਾਂ ਭਰਾਵਾਂ ਦਾ, ਪਰ ਜਿਹੜੇ ਪੁਰਾਣੇ ਮਾਲਕ ਸੀ ਜਿਨ੍ਹਾਂ ਨੇ ਪੰਦਰਾਂ ਸਾਲ ਕੱਢੇ ਆ, ਉਹਨਾਂ ਦਾ ਨਾਮ ਦੱਸਦਾ। ਕੀ ਨਾਮ ਹੈ ਉਹਨਾਂ ਦਾ ਰਾਜ?
प्रीतम बाजी नाम था, उन्होंने खुद बता, साथ में रहा उनके अभी गॉड चोट लगने के बाद भी।
ਹੂੰ
प्रीतम बाजी, कद्दू पाजी, छोटू पाजी, निक्का बाजी, दीपू पाजी। पाजी हाँ, दो भाई की शादी हुई, तीन भाई की शादी हुई थी।
दीपक, उनके बच्चे भी थे घर पे, परिवार में ही रहते थे तुम?
भाई से बच्चों बहुत प्यार था।
हम्म,
हनी, गुरप्रीत, सिमरन, यूवी, ऐसे।
उनके बच्चे थे सब।
ਯਾਨੀ ਕਿ ਪਰਿਵਾਰ ਦੇ ਨਾਲ ਇੰਨਾ ਅਟੈਚ ਸੀ, ਬੱਚਿਆਂ ਦੇ ਸਾਰਿਆਂ ਦੇ ਨਾਮ ਵਗੈਰਾ।
ਜੇ ਕਈ ਵਾਰ ਆਟਾ ਵੀ ਨਹੀਂ ਸੁਣਦਾ ਤੇ ਉਹ ਘਰ ਦੇ ਵਿੱਚ ਗਰੀਬੀ ਜੀ, ਆਟਾ ਨਹੀਂ ਸੁਣਦਾ। ਇੱਕ ਇੱਕ ਦਿਨ ਕਹਿੰਦਾ ਕਹਿੰਦਾ ਭਾਬੀ ਆਪਣੀ ਪੈਲ ਵੇਚ ਦੇ ਨਾ, ਬੱਚੇ ਭੁੱਖੇ ਮਰ ਰਹੇ ਆ, ਪੈਸਾ ਮੈਂ ਦੇਊਂਗਾ।
उन्होंने पहले मुझे बोले
ਉਹਨੇ ਫਿਰ ਦੋ ਹਜ਼ਾਰ ਦੀ ਪੈਲ ਵੇਚ ਕੇ ਆਟਾ ਉਟਾ ਲਿਆ ਕੇ ਬੱਚਿਆਂ ਨੂੰ ਰੋਟੀ ਖਵਾਈ।
ਹੂੰ
बेच के नहीं, गिरवी रख के बोला था, गिरवी रख के दीपू भैया, हाँ
ਦੀਪੂ ਕੇ ਆ ਗਹਿਣੇ ਗਹਿਣੇ ਰੱਖੀ ਜਾਂ ਕੁਛ ਵੀ ਰੱਖ ਲਾ।
ਹੂੰ
गिरवी रख के
ਉਸ ਤੋਂ ਬਾਅਦ ਫਿਰ ਇਹਨੇ ਹਜ਼ਾਰ ਰੁਪਈਆ ਦਿੱਤਾ, ਕਹਿੰਦਾ ਹਜ਼ਾਰ ਤੁਸੀਂ ਦਿਓ, ਹਜ਼ਾਰ ਮੈਂ ਦਿੰਦਾ। ਫਿਰ ਉਹ ਛਡਾ ਕੇ ਦਿੱਤੀ ਜਿਹਦੀ ਪੈਰਾਂ ਦੇ ਪੈਰ ਪੂਰ ਜੋ ਕਹਿੰਦੇ ਆ।
ਹੂੰ
ਤੇ ਫਿਰ ਉਹ ਬੱਚਿਆਂ ਨੂੰ ਮਤਲਬ ਬਹੁਤ ਪ੍ਰੇਮ ਸੀ ਇਹਦਾ,
ਹੂੰ ਉਹਨਾਂ ਦੇ ਬੱਚਿਆਂ ਨਾਲ ਯਾਨੀ ਉਹ ਵੀ ਬੰਦੇ ਯਾਨੀ ਕਿ ਕਿਰਤ ਕਮਾਈ ਕਰਕੇ ਖਾਂਦੇ ਸੀ, ਇੰਨੇ ਜੋਗੇ ਹੈ ਨਹੀਂ ਸੀ।
ਉਹਨਾਂ ਦੇ ਬੱਚਿਆਂ ਨੂੰ। ਉਹ ਬੱਚੇ ਸਮਝ ਹੈ ਨਹੀਂ ਸੀ। ਹਾਂਜੀ, ਜਦੋਂ ਸਕੂਲੋਂ ਆਏ ਤੇ ਉਹ ਰੋਟੀ ਰੋਟੀ ਮੰਗਣ, ਉਹ ਕਹਿੰਦੀ ਖਵਾਵਾਂ ਕੀ, ਘਰੇ ਤਾਂ ਕੁਛ ਵੀ ਨਹੀਂਗਾ। ਇਹ ਕਹਿੰਦਾ ਤੂੰ ਭਾਬੀ ਪੈਲ ਵੇਚ ਦੇ ਆਪਣੀ, ਗਹਿਣੇ ਕਰ।
ਹੂੰ ਉਹ ਰਹਿੰਦੇ ਸੀ ਉੱਥੇ ਹੀ, ਉਹ ਵੀ ਗਵਾਲੀਅਰ ਰਹਿੰਦੇ, ਗਵਾਲੀਅਰ।
ਹਾਂਜੀ, ਹਾਂ, ਗਵਾਲੀਅਰ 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 ਗਵਾਲੀਅਰ।
ग्वालियर में।
ਠੀਕ ਆ, ਹੈ ਪੰਜਾਬੀ ਭਾਈ ਸੀ ਉਹ ਹੈ।
हाँ जी।
ਪਰ ਇੰਨੇ ਜਿਵੇਂ ਬੰਦੇ ਕਮਾਉਣ ਵਾਲੇ ਸੀ ਘਰ 'ਚ, ਜਿਵੇਂ ਤੂੰ ਦੱਸਦਾ ਵੀ ਰੋਟੀ ਪਾਣੀ ਦੇ ਵੀ ਔਖੇ ਸੀ, ਕਾਹਤੋਂ ਕੀ ਗੱਲ,
ਜਾਣ ਦੀ ਦੋ
मैं नहीं, प्रीतम बाजी कम प्रीतम बाजी कमाने वाले, दीपू बाजी कमाने वाले, कद्दू बाजी का, निक्का बाजी कमाने।
ਨਸ਼ਾ ਨੁਸ਼ਾ ਜ਼ਿਆਦਾ ਕਰਦੇ ਸੀ?
कभी कभी होता उतर चढ़ाव घर में, ऐसा कुछ नहीं, कमाने कितने भी रहे कम ज़्यादा होते रहता है,
ਹੂੰ
ਨਸ਼ਾ ਨੂੰ ਸਭ ਦੋ ਭਰਾ ਦਾ ਜ਼ਿਆਦਾ ਹੀ ਕਰਦੇ ਜਿਹੜੇ ਟਰੱਕਾਂ ਤੇ ਸੀ।
नशा नशा होता रहता
ਹੂੰ
ਹਾਂਜੀ,
है, ऐसा कुछ नहीं, कम
ਤੁਸੀਂ ਮਿਲੇ ਉਹਨਾਂ ਨੂੰ?
ਨਹੀਂ ਸਾਨੂੰ ਮਿਲੇ ਹੋਣੇ ਨੇ, ਮੈਨੂੰ ਨੰਬਰ ਲਿਖਾਤੇ ਆ ਜੀ।
ਹੂੰ
ਹੁਣ ਮੈਂ ਅਟੈਚ ਕਰੂੰ ਹਰ ਵਕਤ। ਅਸੀਂ ਹਰ ਦਸ ਦਿਨ ਨਾਗਪੁਰ ਜਾਂਦੇ ਹਾਂ, ਹਰ ਦਸ ਦਿਨ।
ਉਹਨਾਂ ਦੇ ਮੋਬਾਈਲ ਨੰਬਰ ਹੈ ਤੁਹਾਡੇ ਪਾਸ?
नहीं, नंबर मेरा
ਯਾਦ ਨਹੀਂ ਹੈ ਕਿਸੇ ਦਾ ਨੰਬਰ?
ਨਹੀਂ, ਇੱਕ ਉਹਦੇ ਇਹਦੇ ਮਾਮੇ ਦਾ ਹੋਟਲ ਆ ਜੀ ਪੰਜਾਬੀ ਦਾ, ਤੇ ਉਹਦਾ ਸਕੈਨਰ ਜਿਹਾ ਲਈ ਫਿਰਦਾ, ਮਤਲਬ ਸਿਮ ਵਾਲਾ ਉਤਲਾ ਲਿਫਾਫਾ ਜਿਹਨੇ ਕਹਿੰਦਾ ਸਕੈਨਰ ਕਰਕੇ ਨੰਬਰ ਨਿਕਲ ਜਾ।
फ़ोन था, फ़ोन लेके स्कैन नहीं, वो उसमें नहीं निकला वो।
ਮੈਂ ਕਿਹਾ ਮੈਂ ਉਹ ਵੀ ਕੋਸ਼ਿਸ਼ ਕਰੂੰਗਾ, ਜਾਣਦੀ ਮੈਂ ਹੋ ਸਕਦਾ ਮੈਂ ਅੰਦਰ ਗਵਾਲੀਅਰ ਗੱਡੀ ਖੜੀ ਕਰਕੇ ਵੀ ਕਿਉਂ ਉਹਨਾਂ ਮੈਨੂੰ ਜਾਣਾ ਪਵੇ।
ਹੂੰ
ਜਿੱਥੋਂ ਤੱਕ ਮੈਨੂੰ ਮਤਲਬ ਪ੍ਰੂਫ ਮਿਲੇ, ਮੈਂ ਤੇ ਤੁਹਾਡੇ ਕੋਲੇ ਹਾਜ਼ਰ ਕਰਾਂਗਾ।
ਹੂੰ ਹਾਂ, ਕਿਉਂਕਿ ਆਪਾਂ ਨੂੰ ਉਹਨਾਂ ਦਾ ਵੀ ਪਤਾ ਲੱਗੇ ਨਾ ਵੀ ਉਹ ਕੀ ਕਹਿੰਦੇ ਆ ਹੁਣ।
ਹਾਂਜੀ ਹਾਂਜੀ,
मामा ने बोले भी थे, राज बोले नंबर लेना, स्कैन करके कुछ करना।
ਆਪਾਂ ਤਾਂ ਇਹਦੀ ਗੱਲ ਸੁਣੀ ਆ।
मेरी भी बोले बाहर रह रही, बोले वो आ जाएंगे बोले अगले महीने, तो हमारे साथ ही रहना। उन्हें पता है मैं कैसा लड़का हूँ, उन्हें पता है, वो बोले थे मुझे वहाँ साथ ही रहना।
इनको
मिला मामा, मैं उनके मामा थे, मैं मामा जी बोलता था, बोले साथ में रहना, हमारे मेरे साथ में रहना, ऐसे बोलते थे।
वो कहाँ जाते हैं?
वही रहते ग्वालियर में।
उनको नहीं पता तेरे को छोड़ दिया?
नहीं, कोई पता ही नहीं क्या बताया उन लोगों ने, क्या पता ही नहीं, छोड़ दिया।
ਉਹਨੂੰ ਦੱਸਿਆ ਹੀ ਨਹੀਂ ਨਾ।
क्या बताया उन लोगों ने, प्रीतम बाजी ने घर में आके क्या पता है राज कहाँ गया कहाँ नहीं, पता नहीं कुछ भी नहीं, सिर्फ राज गायब हो गया, उन सबके लिए गायब हो गए, बस इतना ही।
ਚਲੋ ਦੇਖਦੇ ਹਾਂ ਜੀ, ਇਹ ਵੀਰ ਸਾਡੇ ਇੱਥੇ ਸੁਪਨਿਆਂ ਦੇ ਘਰ ਆਇਆ, ਇਹਦਾ ਟ੍ਰੀਟਮੈਂਟ ਇੱਥੇ ਸ਼ੁਰੂ ਕਰਾ ਰਹੇ ਆ। ਅਗਲਾ ਜੀਵਨ ਇਹਦਾ ਕਿਵੇਂ, ਕਿੱਥੇ, ਕਿੱਦਾਂ, ਇਹ ਸਭ ਉਹਦੇ ਹੱਥ ਦੇ ਵਿੱਚ ਆ। ਜਰੂਰ ਸ਼ੇਅਰ ਕਰਿਓ ਵੀਡੀਓ, ਜੇ ਕੋਈ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਕਰਿਓ। waheguru ਜੀ ਕਾ ਖਾਲਸਾ।
waheguru ਜੀ ਕਾ ਖਾਲਸਾ।